ਆਮ ਪਾਰਟੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੇ ਵਾਅਦੇ ਝੂਠੇ।
ਫਗਵਾੜਾ ਦੇ ਮੁਹੱਲਾ ਆਦਰਸ਼ ਨਗਰ ਦੇ ਵਾਸੀਆਂ ਵੱਲੋਂ ਬਿਜਲੀ ਦੇ ਕੱਟਾਂ ਤੋਂ ਦੁਖੀ ਹੋ ਕੇ ਥਾਣਾ ਸਤਨਾਮਪੁਰਾ ਅੱਗੇ ਧਰਨਾ ਲਗਾ ਕੇ ਟ੍ਰੈਫਿਕ ਨੂੰ ਜਾਮ ਕੀਤਾ ਗਿਆ। ਇਸ ਦੌਰਾਨ ਧਰਨਾਕਾਰੀਆਂ ਨੇ ਆਖਿਆ ਕਿ ਉਨ੍ਹਾਂ ਦੇ ਮੁਹੱਲੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਬਿਜਲੀ ਦੀ ਸਪਲਾਈ ਪੂਰੀ ਨਹੀਂ ਦੇ ਰਹੇ, ਜਿਸ ਕਾਰਨ ਸਮੂਹ ਮੁਹੱਲਾ ਵਾਸੀ ਬਹੁਤ ਪਰੇਸ਼ਾਨ ਹਨ। ਉਨ੍ਹਾਂ ਆਖਿਆ ਕਿ ਬਿਜਲੀ ਦੇ ਕੱਟਾਂ ਕਾਰਨ ਉਨ੍ਹਾਂ ਦੇ ਨਾਲ-ਨਾਲ ਬੱਚਿਆਂ ਨੂੰ ਭਾਰੀ ਦਿੱਕਤ ਆ ਰਹੀ ਹੈ, ਜਿਸ ਸੰਬੰਧੀ ਉਹ ਕਈ ਵਾਰ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ-ਨਾਲ ਉੱਨੀ ਸੌ ਬਾਰਾਂ ਨੰਬਰ ਤੇ ਵੀ ਕਾਲ ਕਰ ਚੁੱਕੇ ਹਨ, ਪਰ ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆ। ਉਨ੍ਹਾਂ ਬਿਜਲੀ ਵਿਭਾਗ ਦੇ ਨਾਲ-ਨਾਲ ਫਗਵਾੜਾ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੀ ਇਸ ਸਮੱਸਿਆ ਨੂੰ ਦੂਰ ਕੀਤਾ ਜਾਵੇ। ਧਰਨੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਮੁਹੱਲਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਨ੍ਹਾਂ ਨੂੰ ਲਿਖਤੀ ਸ਼ਿਕਾਇਤ ਦੇਣ ਤੇ ਖੁਦ ਉਨ੍ਹਾਂ ਦੇ ਨਾਲ ਜਾ ਕੇ ਬਿਜਲੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਮਿਲ ਕੇ ਇਸ ਸਮੱਸਿਆ ਦਾ ਹੱਲ ਕਰਵਾਉਣਗੇ। P two Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਆਦਰਸ਼ ਨਗਰ ਦੇ ਵਿੱਚ ਨਾ ਬਿਜਲੀ ਦਾ ਬਹੁਤ ਬੁਰਾ ਹਾਲ ਹੈ। ਮੇਰੀ ਆਪਣੀ ਬੇਟੀ ਹੈ, ਨੌਂ ਮਹੀਨੇ ਦੀ ਹੈ, ਉਹਨੂੰ ਅਸਥਮਾ ਪ੍ਰੋਬਲਮ ਹੈ ਔਰ ਦੋ ਘੰਟੇ ਲਾਈਟ ਆਉਂਦੀ ਹੈ। ਸੋ ਅੱਜ ਅਸੀਂ ਹਾਰ ਕੇ ਬਿਜਲੀ ਮਹਿਕਮੇ ਨੂੰ ਕਹਿ ਕਹਿ ਕੇ ਥੱਕ ਗਏ ਸੀਗੇ ਔਰ ਅੱਜ ਅਸੀਂ ਅ, ਜਾਮ ਲਗਾਇਆ। ਸੋ ਗੌਰਵ ਸਰ ਹੈ, ਉਹ ਗੌਰਵ ਸਰ ਕਹਿੰਦੇ ਅਸੀਂ ਨਾਲ ਹਾਂ, ਕੱਲ ਤੋਂ ਬਾਅਦ ਇਸ ਤੋਂ ਬਾਅਦ ਪ੍ਰੋਬਲਮ ਨਹੀਂ ਹੋਏਗੀ। ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਇਹ ਹੈ ਕਿ ਪ੍ਰੋਬਲਮ ਬਹੁਤ ਜ਼ਿਆਦਾ ਹੈ। ਸੱਤ ਦਿਨਾਂ ਤੋਂ ਉੱਨੀ ਸੌ ਬਾਰਾਂ ਤੇ ਫੋਨ ਕਰ ਰਹੇ ਹਾਂ। ਮੈਂ ਹੁਣ ਤੁਹਾਡੇ ਸਾਹਮਣੇ ਕਰ ਸਕਦਾ ਹਾਂ, ਚੌਵੀ ਘੰਟੇ ਦੀ ਸ- ਅ, ਸਰਵਿਸ ਹੈ। ਇਹ ਕਹਿੰਦੇ ਅ, ਉੱਨੀ ਬਾਰਾਂ ਆ, ਤੁਸੀਂ ਸੁਣ ਸਕਦੇ ਹੋ ਕੀ ਆਉਂਦਾ ਹੈ। ਔਰ ਅਗਰ ਉੱਨੀ ਸੌ ਬਾਰਾਂ ਤੇ ਕੰਪਲੇਂਟ ਜਾਂਦੀ ਹੈ, ਕੰਪਲੇਂਟ ਦਾ ਨੰਬਰ ਆ ਜਾਂਦਾ ਹੈ, ਨਾ ਕੋਈ ਨੰਬਰ ਆਉਂਦਾ ਹੈ ਲੋਕਲ ਦਾ। ਆ ਲਓ।
ਯਾਰ, ਸ਼ੋਰ ਨਾ ਕਰੋ।
ਕਿ ਇੱਕ ਹਫਤਾ ਤੋਂ ਉੱਪਰ ਹੋ ਗਿਆ ਜਿਹੜੀ ਲਾਈਟ ਦੀ ਇਹ ਪ੍ਰੋਬਲਮ ਇੱਥੇ ਹੋ ਸਕੀ ਹੈ, ਠੀਕ ਹੈ ਨਾ? ਇੱਕ ਹਫਤੇ ਤੋਂ ਪੂਰਾ ਜਿਹੜੀ ਕਿ ਇਹ ਤਾਂ ਤੁਸੀਂ ਲਾ ਲਓ ਕਿ ਰਾਤ ਨੂੰ ਇਹਨਾਂ ਦੀ ਪ੍ਰੋਬਲਮ ਹੁੰਦੀ ਆ, ਸਾਰੀ ਰਾਤ ਨਿਕਲ ਜਾਂਦੀ, ਪੂਰੀ ਪੂਰੀ ਰਾਤ ਇਹਨਾਂ ਦੀ ਪ੍ਰੋਬਲਮ ਹੱਲ ਨਹੀਂ ਹੋ ਰਹੀ।
ਨਹੀਂ ਹੁੰਦੀ ਜੀ।
ਪਿਛਲੇ ਐਤਵਾਰ ਦੀ ਵੀ ਇਹੀ ਪ੍ਰੋਬਲਮ ਸੀ, ਅੱਜ ਦੀ ਵੀ ਇਹਨਾਂ ਦੀ ਇਹੀ ਪ੍ਰੋਬਲਮ ਹੈ। ਕੋਈ ਜਵਾਬ ਨਹੀਂ ਕਿਸੇ ਨੂੰ, ਕੁਛ ਨਹੀਂਗਾ। ਪਾਣੀ ਤਾਣੀ ਸਾਰਾ ਮੁੱਕ ਜਾਂਦਾ ਬੰਦੇ ਦਾ।
ਸਤਨਾਮਪੁਰ ਏਰੀਏ 'ਚ ਲਾਈਟ ਦਾ ਕੱਟ ਹੈਗਾ, ਇਲੈਕਟ੍ਰਿਸਿਟੀ ਕੱਟ ਚੱਲ ਰਿਹਾ, ਜਿਹਦੇ ਕਰਕੇ ਪਬਲਿਕ ਪਰੇਸ਼ਾਨ ਹੈ। ਇਹਨਾਂ ਦੇ ਦੱਸਣ ਮੁਤਾਬਕ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਵੀ ਇਦਾਂ ਹੀ ਕੱਟ ਰਿਹਾ ਜੀ। ਕਾਫੀ ਦਿਨਾਂ ਤੋਂ ਇਹ ਕਹਿੰਦੇ ਵੀ ਅਸੀਂ ਲਗਾਤਾਰ ਕੰਪਲੇਂਟਸ ਕਰ ਰਹੇ ਹਾਂ, ਬਿਜਲੀ ਮਹਿਕਮੇ ਨੂੰ ਮੈਸੇਜਸ ਕਰ ਰਹੇ ਹਾਂ, ਕੰਪਲੇਂਟ ਸੈਂਟਰ ਤੇ ਕਾਲ ਕਰ ਰਹੇ ਹਾਂ, ਐਕਸੀਐਨ ਨੂੰ ਕਾਲ ਕਰਦੇ ਹਾਂ, ਜੇਈ ਨੂੰ ਕਾਲ ਕਰਦੇ ਹਾਂ ਜਾਂ ਐਸਜੀਓ ਨੂੰ ਕਾਲ ਕਰਦੇ ਹਾਂ, ਤੇ ਸਾਨੂੰ ਰਿਸਪੌਂਸ ਨਹੀਂ ਮਿਲਦਾ ਤੇ ਹਾਲੇ ਤੱਕ ਇਲੈਕਟ੍ਰਿਸਿਟੀ ਕੱਟ ਠੀਕ ਨਹੀਂ ਹੋਇਆ ਸਾਡਾ। ਤੇ ਫਾਲਟ ਕਿੱਥੇ ਹੈ? ਉਹਨਾਂ ਦੇ ਦੱਸਣ ਮੁਤਾਬਕ ਵੀ ਉਹੀ ਨਹੀਂ ਉਹਨਾਂ ਨੂੰ ਲੱਭ ਰਿਹਾ। ਸੋ ਉਹ ਹੁਣ ਇਹਨਾਂ ਨੂੰ ਐਕਸੀਐਨ ਦੇ ਨਾਲ ਗੱਲ ਕੀਤੀ ਹੈ, ਐਕਸੀਐਨ ਸਾਹਿਬ ਦੇ ਨਾਲ, ਬਿਜਲੀ ਮਹਿਕਮੇ ਦੇ ਨਾਲ, ਤੇ ਉਹਨਾਂ ਨੇ ਹੌਸਲਾ ਦਿੱਤਾ ਵੀ ਆਪਾਂ ਸਵੇਰੇ ਸਾਢੇ ਚਾਰ ਵਜੇ ਤੱਕ ਇਹ ਫਾਲਟ ਲੱਭ ਕੇ ਤੇ ਠੀਕ ਕਰ ਦਾਂਗੇ ਤੇ ਲਾਈਟ ਆ ਜੂਗੀ ਤੇ ਪ੍ਰੋਬਲਮ ਹੱਲ ਹੋ ਜੂਗੀ। ਬਾਕੀ ਇਨ ਕੇਸ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, then ਇਹਨਾਂ ਨੂੰ ਦੱਸਿਆ ਗਿਆ ਵੀ ਰੋਡ ਤੇ ਜਾਮ ਨਾ ਲਗਾਓ, ਸਹੀ ਰੱਖੋ, ਐਡਮਿਨਿਸਟ੍ਰੇਸ਼ਨ ਦੇ ਨਾਲ ਰਾਬਤਾ ਕਾਇਮ ਕਰੀਏ, ਆਪਾਂ ਕਿਸੇ ਵੀ ਸੀਨੀਅਰ ਅਫਸਰ ਦੇ ਧਿਆਨ 'ਚ ਲਿਆਵਾਂਗੇ ਤੇ ਉਹ ਮਸਲਾ ਹੱਲ ਕਰਾਵਾਂਗੇ।